Субтитры okay. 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 ਪ੍ਰਿੰਟ ਚ ਜਲਦੀ ਜਿਹੜੇ ਆ ਕੋਈ ਨਾ ਪੈਂਦੀ ਬਾਦਾਂ ਦੇ ਥਾਂ ਮ ਘਰੋਂ 1.5 ਲੱਖ ਰੁਪਇਆ ਲੱਗੇ ਚੱਲੇ ਕਿੱਧਰ ਜਾ ਰਹੇ ਸੀ ਬਦਰੀ ਨੂੰ ਅੱਛਾ ਜੀ ਬਦਰੀ ਆਉਂ ਸੀਗਾ ਵੀ ਸਾਡਾ ਤਾਂ ਧੜ ਗਿਆ ਸੀਗਾ ਬਾਖਾ ਵੀ ਇੱਥੇ ਮਾਰਦਾਤਾ ਹੁੰਦੀਆਂ ਬਾਹਰ ਗਾ ਤੇ ਮੈਂ ਇਹ ਪੈਸੇ ਪਪੂ ਨੂੰ ਦੇਣੇ ਸੀਗੇ ਓਕੇ ਜੀ ਉਹ ਉੱਥੇ ਜਾਂਦੇ ਨਾ ਮੈਨਾਂ ਚਾਂਸ ਹੋ ਗਿਆ ਅ ਕਿੰਨੇ ਜਾਣੇ ਸੀਗੇ ਤਿੰਨ ਜਾਣੇ ਕਾਰ ਤੇ ਸੀਗੇ ਤਿੰਨ ਜਾਣੇ ਦੋ ਬਾਈਕਲ ਆ ਉਹਨਾਂ ਕੋਲੇ ਓਕੇ ਤੇ ਮੇਰੀ ਜਾਂ ਸਕੂਟੀ ਫੜ ਲਈ ਉਹਨਾਂ ਨੇ ਓਕੇ ਫੜ ਕੇ ਸਕੂਟੀ ਆ ਵਾ ਵਾਦੇ ਕਿ ਲੈ ਦੀ ਬਾਤ ਤੇ ਲੈ ਗਏ ਮੈਂ ਕਿਹਾ ਤੂੰ ਸਕੂਟੀ ਕਿੱਧਰ ਲੈ ਜਾਂਦਾ ਮੇਰੀ ਉਹ ਦੂਏ ਨੇ ਮੇਰੀ ਬਾਹ ਫੜ ਲਈ ਅੱਛਾ ਜੀ ਸਕੂਟੀ ਨੂੰ ਅੱਗੇ ਮੈਨੂੰ ਲੈ ਗਏ ਅੱਛਾ ਜੀ ਮੈਨੂੰ ਕਹਿੰਦੇ ਕੱਢ ਉਹਨਾਂ ਨੇ ਇੱਥੇ ਹੱਥ ਹੀ ਰੱਖ ਲਿਆ ਮੇਰੇ ਜਿੱਥੇ ਪੈਸੇ ਸੀਗੇ ਤੇ ਪੈਸੇ ਖੱਟਲੇ ਮੈਂ ਕਾਕਾ ਗੱਲ ਸੁਣੋ ਵੀ ਤੂੰ 10000 ਰੁਪਇਆ ਮੈਥੋਂ ਲੈ ਲਓ ਇਹ ਪੈਸੇ ਕਿਸੇ ਦੇ ਆ ਮੇਰਾ ਦੇਣ ੱੱਲੇ ਉਹ ਦੂਏ ਨੇ ਮੇਰੇ ਵਾਲ ਜਾ ਕੱਢਿਆ ਮੇਰੇ ਬੂਤੇ ਮਾਰਿਆ ਮੈਂ ਉੱਥੇ ਬਹਿ ਹੀ ਗਿਆ ਮੇਰਾ ਡਵਾਕੀ ਘੁੰਮ ਗਿਆ। ਫਿਰ ਕਿਧਰੋਂ ਨਿਕਲ ਗਿਆ ਉਥੋਂ। ਉਥੋਂ ਫਰ ਪਰੇ ਪੰਪ ਪੰਨੀ ਨੂੰ ਡਰੇਨ ਪੈ ਗਏ ਉਹ। ਮੈਂ ਉਥੇ ਬੈਠਾ ਰਿਆ। ਉਥੋਂ ਜਦੋਂ ਮੈਂ ਸਿੱਟ ਜਾ ਹੋਇਆ ਤੇ ਮੈਂ ਉਹਰੇ ਆ ਕੇ ਡਰੇਨ ਤੇ ਬਹਿ ਗਿਆ। ਫੇਰ ਮੇਰਾ ਭਤੀਜਾ ਉਥੇ ਆਇਆ ਕਹਿੰਦਾ ਬਾਪੂ ਤੂੰ ਇੱਥੇ ਬੈਠਾ। ਮੈਂ ਤਾਂ ਬੋਲਿਆ ਨਹੀਂ। ਕੀ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਹਾਦਰ ਮੰਨ ਕਰਦੇ ਅਮੀਂ ਅੱਲਾਹ ਬਰਕਤ ਹੈ ਬਬੂ ਜੀ ਦੇਖਣ ਨੂੰ ਕਿ ਹੇ ਲੱਗਦੇ ਸੀਗੇ ਮੁੰਡੇ ਮੁੰਡੇ ਬਾਹਰ ਗੋਰਿਆਂ ਦੇ ਪੱਕੇ ਯਾਰਾਂਗੇ ਸੀਗੇ ਉਹਨਾਂ ਦੇ ਮੁੰਡੇ ਹੋਣਗੇ 28 30 ਸਾਲ ਦੇ ਉਹ ਕੋਲ ਨੂੰ ਕਿਸੇ ਦਾ ਸ਼ੱਕ ਨਹੀਂ ਜੀ ਸ਼ੱਕ ਸਾਨੂੰ ਤੇ ਇਨਕੋ ਸਾਡੇ ਕੋਈ ਆਵੇ ਨਾ ਜਾਵੇ ਨਾ ਇੱਥੇ ਐਵੇਂ ਕੇ ਇਹਨੂੰ ਕੇਰਾ ਨਾਲ ਆ ਲੈਣ ਦਾ ਫਾਇਦਾ ਨਹੀਂ ਕੋਈ ਆਉਣ ਮੁੰਡੇ ਫੋਟੋ ਦਿਾਇਏ ਸੀਗੇ ਮੈਂ ਆਖਿਆ ਵੀ ਇਹਨਾਂ ਦਾ ਚਿੱਟੀਆਂ ਪੱਗਾਂ ਮੈਂ ਕਿਹਨੂੰ ਕਹਿਣਾ ਵੀ ਆਹ ਮੁੰਡੇ ਆ ਉਹ ਮੈਂ ਨਹੀਂ ਕੋਈ ਗੱਲ ਕੀਤੀ ਉਹ ਕਹਿੰਦੇ ਬੇਫਿਕਰ ਹੋ ਕੋਈ ਗੱਲ ਨਹੀਂ ਇਹ ਅਸੀਂ ਫੜਾਂਗੇ ਤੁਹਾਨੂੰ ਸਰਦਾਗੇ ਤੁਸੀਂ ਕੰਪਲੀਟ ਕਰਤੀ ਪੁਲਿਸ ਨੂੰ ਬਰੇਦੀ ਹਾਂਜੀ ਹਾਂ ਮੌਕੇ ਤੇ ਆਈ ਸੀ ਪੁਲਿਸ ਮੌਕੇ ਤੇ ਤਿੰਨੇ ਘਟੇ ਗੱਡ ਗਾਇਆ ਸੀ ਹੁਣ ਵੀ ਇੱਥੇ 2 ਘੰਟੇ ਲਾ ਕੇ ਗਏ ਠੀਕ ਹੈ ਇਹ ਕਿਦਾਂ ਪਹਿਲਾਂ ਜੀ 10 ਦਿਨਾਂ ਦੀ ਗੱਲ ਆ 15 ਦਿਨ ਦੀ ਮੇਰੇ ਕੋਲ 2 ਲੱਖ ਰੁਪਏ ਲੈ ਗਏ ਵੀ ਉਹ ਕਹਿੰਦੇ ਮੈਂ 5 ਲੱਖ ਦੀ ਜਗ੍ਹਾ ਲੈਣੀ ਆ ਤੇ ਮੈਨੂੰ 2 ਲੱਖ ਰੁਪਏ ਟੋੜਦਾ ਦੋ-ਦੋ ਜਣਾ 50-50 ਦੇ ਦਾਂਗੇ ਤੇ 2 ਲੱਖ ਲੈ ਗਏ ਕਹਿੰਦੇ ਇਹ ਸੌਦਾ ਕਰਨਾ ਮੈਂ ਕੋਈ ਗੱਲ ਨਹੀਂ ਲੈ ਜਾਉ ਆਪਣੇ ਦਿਸਤ ਜ਼ਿਆਦਾ ਤੇ ਪਰਸੋ ਚੌਥੇ ਦੀ ਗੱਲ ਆ ਉਹਦੇ ਮੈਨੂੰ 50000 ਰੁਪਏ ਦੇ ਦੇ ਜੇ ਅੱਜ ਜਿਹੜੀ ਲੁੱਟ ਹੋਈ ਆ ਡ੍ਰੈਨ ਤੇ ਮੈਨੂੰ ਪਤਾ ਲੱਗਿਆ ਮੁਲਾਜ਼ਮ ਵੀ ਮੇਰੇ ਕੋਲੇ ਗਏ ਆ ਵੀ ਉਹਨਾਂ ਤੋਂ ਪੈਸੇ ਖੋਏ ਗਏ ਜਦੋਂ ਮੁਲਾਜ਼ਮ ਗਏ ਉਹਨਾਂ ਨੇ ਮੇਰੇ ਕੋਲ ਬਿਆਨ ਲਏ ਵੀ ਤੁਹਾਨੂੰ ਫੋਨ ਤਾਂ ਨਹੀਂ ਆਇਆ ਫਿਰ ਮੈਂ ਕ੍ਰਾਂਤੀ ਉਹਨਾਂ ਕੋਲ ਮਲਾਜਮ ਨੂੰ ਉੱਠ ਕੇ ਫੋਨ ਲਾਇਆ ਮਲਾਜਮੇ ਸਾਹਮਣੇ ਬਿਯੋਰਗ ਨੂੰ ਬੂਟੇ ਨੇ ਚੱਕਿਆ ਫੋਨ ਫਿਰ ਉਹ ਦੂਵਾਰ ਮੈਂ ਮੋਟਰਸਾਈਕਲ ਚਾਕੇ ਐਟੇ ਟਾਈਮ ਡਰੈਨ ਤੇ ਆਇਆ ਉੱਥੇ ਮਲਾਜਮੇ ਇੱਕ ਦੋ ਸੀਗੇ ਤੇ ਬਿਯੋਰਗ ਸੀਗੇ ਇਹਨੇ ਮੈਂ ਪੁੱਛਿਆ ਵੀ ਆਹ ਗੱਲ ਹੋ ਗਈ ਤੁਹਾਨੂੰ ਸਾਫ਼ ਕਿਹਾ ਤੇ ਨਹੀਂ ਜੀ ਮੈਨੂੰ ਸ਼ੱਕ ਕੋਈ ਨਹੀਂ ਪਹਿਲਾਂ ਮੈਨੂੰ ਜਿਹੜਾ ਪਤਾ ਲੱਗਿਆ ਮੇਰੇ ਰਿਸ਼ਤੇਦਾਰ ਨੇ ਫੋਨ ਕੀਤਾ ਉਹ ਬਦਨ ਤੇ ਜਾ ਰਿਹਾ ਸੀਗਾ ਵੀ ਬਿਯੋਰਗ ਨਾਲ ਗੱਲ ਹੋ ਗਈ ਕਿ ਤੁਹਾਨੂੰ ਦੇ ਜਾ ਰਿਹਾ ਸੀ ਪੈਸੇ ਹਾਂ ਜੀ ਮੈਨੂੰ 1.5 ਲੱਖ ਰੁਪਏ ਦੇਣ ਲੱਗੇ ਜਾ ਰਿਹਾ ਸੀ ਮੈਨੂੰ ਕੋਈ ਫੋਨ ਨਹੀਂ ਕੀਤਾ ਪਹਿਲਾਂ ਵੀ ਪਹਿਲੋਂ ਮੈਨੂੰ ਪੈਸੇ ਦੇਣ ਆ ਰਿਹਾ ਜਾਂ ਨਹੀਂ ਦੇ ਦੇਣਾ ਨਾਲ ਹੁਣ ਪੁਲਿਸ ਪਰਚਾ ਦੀ ਲੋਕੀ ਮੰਗ ਅਸੀਂ ਮੰਗ ਕਰਦੇ ਹਾਂ ਇਨਸਾਫ ਹੋਣਾ ਚਾਹੀਦਾ ਜੀ 1.5 ਲੱਖ ਰੁਪਏ ਰਕਮ ਆ ਜੀ ਕੋਈ ਥੋੜੀ ਕਣੀ ਰਕਮ ਨਹੀਂ 5 ਦਾ ਹਜ਼ਾਰ ਰੁਪਏ ਤਾਂ ਗੱਲ ਵੱਖਰੀ ਹੈ 1.5 ਲੱਖ ਦੀ ਗੱਲ ਆ ਜੀ 1.5 ਲੱਖ ਰੁਪਏ ਬਹੁਤ ਔਖਾ ਬੰਦਾ ਮੈਂ ਵੀ ਹਰ ਨੂੰ ਪਤਾ ਲੱਗਿਆ ਜੀ ਵੀ ਵਿਦਿਆਲ ਸਿੰਘ ਨਾਮ ਦੇ ਇੱਕ ਬਜ਼ੁਰਗ ਨੇ ਰਣੀਆਂ ਪਿੰਡ ਦੇ ਉਹ ਪੈਸੇ ਲੈ ਕੇ 1.5 ਲੱਖ ਰੁਪਏ ਤੇ ਬੰਦਨੀ ਕਲਾਂ ਕਿਸ ਨੂੰ ਦੇਣ ਜਾ ਰਹੇ ਸੀਗੇ ਇੱਥੇ ਉਹਨਾਂ ਕੋਲੋਂ ਪੈਸਿਆਂ ਦੀ ਖੋਹ ਗਿਆ ਉਹ ਇਸ ਬੰਦੇ ਅਸੀਂ ਮੌਕੇ ਤੇ ਖੜੇ ਆ ਸਾਰੀ ਜਾਂਚ ਕਰ ਰਹੇ ਆ ਪਲੱਸ ਉਹ ਸੀਸੀਟੀਵੀ ਕੈਮਰੇ ਵੀ ਚੈੱਕ ਕਰ ਰਹੇ ਆ ਬਜ਼ੁਰਗ ਦੇ ਘਰ ਦੇ ਵੀ ਕੈਮਰੇ ਅਸੀਂ ਚੈੱਕ ਕਰ ਰਹੇ ਆ ਠੀਕ ਹੈ ਕਿੰਨੇ ਵੇਲੇ ਚੱਲੇ ਆ ਕੀ ਗੱਲਬਾਤ ਹੋਈ ਆ ਠੀਕ ਹੈ ਸਾਰਾ ਜਾਂਚ ਕਰਕੇ ਜੋ ਤੱਤ ਸਾਹਮਣੇ ਹੋਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ ਰਕਮ ਕਿੰਨੀ ਦੱਸੀ ਜਾ ਰਹੀ ਹੈ 1.5 ਲੱਖ ਰੁਪਏ ਜੀ ਉਹ ਲੈ ਕਿੱਥੋਂ ਕਿੱਧਰ ਨੂੰ ਜਾ ਰਹੇ ਸੀਗੇ ਘਰੋਂ ਹੀ ਲੈ ਕੇ ਜਾ ਰਿਹਾ ਸੀਗਾ ਜੀ ਕੁਝ ਗੱਲਾਂ ਸਾਨੂੰ ਡਾਟਫੁਲ ਵੀ ਲੱਗਦੀਆਂ ਜਿਵੇਂ ਜਿਸ ਬੰਦੇ ਨੂੰ ਪੈਸੇ ਦੇਣ ਜਾਣਾ ਸ਼ੁਕਰਨਾ ਮੈਨੂੰ ਪਤਾ ਹੀ ਨਹੀਂ ਮੇਰੇ ਕੋਲੇ ਪੈਸੇ ਦੇਣ ਆ ਰਿਹਾ ਤੇ ਇਹ ਸਾਰੇ ਅਸੀਂ ਡੂੰਘਾਈ ਨਾਲ ਜਾਂਚ ਕਰ ਰਹੇ ਹਾਂ ਸਾਰੇ ਪਹਿਲਾਂ ਤੋਂ ਜਾਂਚ ਕਰਕੇ ਜੋਸ ਚਾਈ ਸਾਹਮਣੇ ਹੋ ਗਿਆ ਦੇ ਮੁਤਾਬਕ ਕਰ ਵੀ ਕੀਤੀ ਹੋਊਗੀ। ਵੀਰ ਜੀ 60 ਫੀਟ ਤਾਂ ਨਹੀਂ ਬੱਜੀ। ਨਹੀਂ ਕੋਈ 60 ਫੀਟ ਨਹੀਂ ਜੀ। ਥੋੜੀ ਲਈ ਤਫਤੀਸ਼ ਦੇ ਵਿੱਚ ਥੋੜੀ ਕੀ ਲੱਗ ਰਿਹਾ। ਸਾਨੂੰ ਡਾਊਟਫੁਲ ਲੱਗਦਾ ਜੀ ਇਹ ਮਸਲਾ। ਠੀਕ ਹੈ। ਬਾਕੀ ਅਸੀਂ ਫੇਰ ਵੀ ਹੋਰ ਡੀਪਲੀ ਇਹਨੂੰ ਜਾ ਕੇ ਸਾਰਾ ਪ੍ਰੋਪਰ ਕਰ ਰਹੇ ਹਾਂ ਵੈਰੀਫਾਈ।